Kavishrijatha, ਉਹਨਾਂ ਪਾਸੋਂ ਆਪਾਂ ਗੁਰ ਇਤਿਹਾਸ ਸਰਵਣ ਕਰੀਏ ਅੱਧੇ ਘੰਟੇ ਵਾਸਤੇ, ਉਸ ਤੋਂ ਬਾਅਦ ਸਮਾਪਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰਿ ਸਿਉ ਲੈਨ ਮਿਲਾਏ। ਪਰਮ ਪੂਜਨੀਕ ਸੱਚਖੰਡ ਵਾਸੀ ਮਹਾਂਪੁਰਸ਼ ਬੰਤਾ ਸਿੰਘ ਜੀ ਔਰ ਬਾਬਾ ਉਜਾਗਰ ਸਿੰਘ ਜੀ, ਦੋ ਰਾਜੇ ਜੋਗੀਆਂ ਦੀ ਯਾਦ ਅੰਦਰ ਸਾਲਾਨਾ ਸਮਾਗਮ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਚਰਨ ਮੁਬਾਰਕ ਵਿੱਚ ਜੁੜ ਬੈਠੀ ਸਮੁੱਚੀ ਗੁਰਸੰਗਤ, ਆਓ ਦਾਸਰਿਆਂ ਨੂੰ ਚਰਨਾਂ ਨਾਲ ਲਾਓ, ਕੁਛ ਕਹਿਣ ਦੇ ਯੋਗ ਬਣੀਏ, ਸਤਿਗੁਰੂ ਦੀ ਬਖਸ਼ਿਸ਼ ਨੂੰ ਦੁਹਰਾਓ, ਫਤਿਹ ਬੁਲਾਓ ਜੀ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਤੋਂ ਪਹਿਲਾਂ ਜਿੱਥੇ ਬਹੁਤ ਸਾਰੇ ਬੁਲਾਰਿਆਂ ਪਾਸੋਂ, ਕੌਮ ਦੀਆਂ ਮਾਇਨਾਜ਼ ਹਸਤੀਆਂ ਪਾਸੋਂ ਆਪਣੇ ਮਹਾਂਪੁਰਸ਼ਾਂ ਦੇ ਜੀਵਨ, ਗੁਰਬਾਣੀ ਔਰ ਇਤਿਹਾਸ ਦੀਆਂ ਵਿਚਾਰਾਂ ਸੁਣੀਆਂ ਨੇ, ਕਿਉਂਕਿ ਹੁਣੇ ਹੁਣੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਗਿਆਨੀ ਸੁਲਤਾਨ ਸਿੰਘ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਦੀ ਉਹ ਧਰਤੀ ਜਿਹਦੇ ਬਾਰੇ ਕਵੀ ਲਿਖਦਾ ਏ, ਮਰਜ਼ੀ ਕਲਗੀਧਰ ਦੀ ਹੈ, ਜੀ ਚਾਹੇ ਜੋ ਕਰਵਾ ਸਕਦਾ ਹੈ। ਇਹ ਮਰਜ਼ੀ ਕਲਗੀਧਰ ਦੀ ਹੈ, ਜੀ ਚਾਹੇ ਜੋ ਕਰਵਾ ਸਕਦਾ ਹੈ। ਉਹ ਅਨੰਦਪੁਰ ਦੀ ਸੋਹਣੀ ਧਰਤੀ ਨੂੰ ਜਿਹੜਾ ਭਾਗਾਂ ਭਰੀ ਬਣਾ ਸਕਦਾ ਹੈ, ਹੱਥੀਂ ਵੱਢ ਪੰਜਾਂ ਸਿੱਖਾਂ ਨੂੰ ਮੁਰਦਿਆਂ ਵਿੱਚ ਜਾਨਾਂ ਪਾ ਸਕਦਾ ਹੈ। ਜਿੱਥੋਂ ਕਲਗੀਧਰ ਪਾਤਸ਼ਾਹ ਨੇ ਆ ਦੇਸ਼ ਦੀ ਖਾਤਰ, ਆ ਕੌਮ ਦੀ ਖਾਤਰ, ਮਜ਼ਲੂਮਾਂ ਦੀ ਖਾਤਰ ਆਪਣੇ ਪਿਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਕੁਰਬਾਨ ਹੋਣ ਵਾਸਤੇ ਦਿੱਲੀ ਵੱਲ ਤੋਰਿਆ। ਜਿੱਥੇ ਮਹਾਰਾਜ ਨੇ ਪੰਜ ਪਿਆਰਿਆਂ ਦੀ ਚੋਣ ਕਰਕੇ ਖਾਲਸੇ ਪੰਥ ਦੀ ਸਾਜਨਾ ਕੀਤੀ ਜ਼ੁਲਮਾਂ ਦਾ ਅੰਤ ਕਰਨ ਵਾਸਤੇ, ਔਰ ਜਿਹੜੇ ਪੰਥ ਦੀ ਪਰਵਰਿਸ਼ ਵਾਸਤੇ ਮਹਾਰਾਜ ਨੇ ਆਪਦਾ ਸਰਬੰਸ ਕੁਰਬਾਨ ਕਰ ਦਿੱਤਾ। ਆਓ ਸਿੰਘ ਸਾਹਿਬ ਜੀਆਂ ਪਾਸੋਂ ਸੁਣ ਰਹੇ ਸੀ ਵੀ ਉਹ ਦਿਹਾੜੇ ਚੱਲ ਰਹੇ ਨੇ। ਅੱਜ ਦੇ ਦਿਨ ਗੁਰਦੁਆਰਾ ਭੱਠਾ ਸਾਹਿਬ, ਰੋਪੜ ਦੀ ਉਹ ਧਰਤੀ ਜਿੱਥੇ ਬਾਜਾਂ ਵਾਲੇ ਪਾਤਸ਼ਾਹ ਨੇ ਸਰਸਾ ਨੂੰ ਪਾਰ ਕਰਕੇ ਨਿਹੰਗ ਖਾਨ ਜਿਹੜਾ ਦਿਲਦਾਰ ਸੀ ਮਹਾਰਾਜ ਦਾ, ਮਹਾਰਾਜ ਨੂੰ ਰੱਬ ਕਰਕੇ ਮੰਨਦਾ, ਮਹਾਰਾਜ ਆਪਦਾ ਮਿੱਤਰ ਕਰਕੇ ਜਿਹਦਾ ਸਤਿਕਾਰ ਕਰਦੇ। ਘੋੜਿਆਂ ਦੇ ਲੈਣ ਦੇਣ 'ਚ ਛੇ ਵਾਰ ਅਨੰਦਪੁਰ ਸਾਹਿਬ ਜਾ ਕੇ ਮਹਾਰਾਜ ਦੇ ਦਰਸ਼ਨ ਕਰੇ ਔਰ ਮਹਾਰਾਜ ਨੇ ਉਹਦੀ ਹਵੇਲੀ ਨੂੰ ਭਾਗ ਲਾਏ। ਸੀ ਤਾਂ ਮਹਾਰਾਜ ਤੇ ਉਸ ਵੇਲੇ ਇਹ ਕਹਿ ਲਓ ਵੀ ਵਖਤ ਪਿਆ, ਪਰ ਵਖਤਾਂ ਦੇ ਵਿੱਚ ਵੀ ਉਹ ਨਿਹੰਗ ਖਾਨ ਨੇ ਮਹਾਰਾਜ ਦੀ ਉੱਥੇ ਸੇਵਾ ਕੀਤੀ। ਬੜਾ ਲੰਬਾ ਇਤਿਹਾਸ ਆ, ਰਾਤ ਵੀ ਮੈਂ ਵਿਚਾਰਾਂ ਕਰ ਰਿਹਾ ਸੀ ਆਪ ਦੇ ਨਾਲ। ਆਓ ਹੁਣ ਦਿੱਤੇ ਹੋਏ ਸਮੇਂ ਅਨੁਸਾਰ ਮੈਂ ਕਲਗੀ ਵਾਲੇ ਪਾਤਸ਼ਾਹ ਦੇ ਇੱਕ ਪ੍ਰੇਮ ਦੀ ਛੋਟੀ ਜਿਹੀ ਕਹਾਣੀ ਆਪ ਦੇ ਨਾਲ ਸਾਂਝੀ ਕਰਨੀ ਹੈ।
ਵੀ ਕਲਗੀ ਵਾਲੇ ਪਾਤਸ਼ਾਹ ਜਿਹਨੇ ਸਾਡੀ ਖਾਤਰ ਆਪਣਾ ਸਾਰਾ ਸਰਵੰਸ ਕੁਰਬਾਨ ਕੀਤਾ, ਮਾਤਾ ਪਿਤਾ ਬੱਚੇ ਸਾਡੀ ਖਾਤਰ ਵਾਰੇ, ਪਰ ਸਾਨੂੰ ਕਿੰਨਾ ਪਿਆਰ ਕਰਦੇ ਸੀ ਕਲਗੀ ਵਾਲੇ ਪਾਤਸ਼ਾਹ। ਧੰਨਵਾਦ ਬਹੁਤ ਸਤਿਕਾਰਯੋਗ ਗੁਰਸੰਗਤਾਂ, ਸਤਿਕਾਰਯੋਗ ਸਾਡੀਆਂ ਮਾਤਾਵਾਂ, ਭੈਣਾਂ, ਵੀਰ ਬਜ਼ੁਰਗ, ਬੇਅੰਤ ਮਾਣ ਸਤਿਕਾਰ ਤੁਸੀਂ ਜਥੇ ਦਾ ਕਰਦੇ ਹੋ, ਕਿਉਂਕਿ ਤੁਹਾਡੇ ਆਪਣੇ ਆ। ਸਤਿਗੁਰੂ ਰਹਿਮਤ ਕਰਨ, ਇਹ ਪਿਆਰ ਬਣਾਈ ਰੱਖਣ। ਸਮੁੱਚੀ ਸੰਗਤ ਦੀ ਅਰਦਾਸ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਪਣੀਆਂ ਨਜ਼ਰਾਂ ਲੈ ਚੱਲੋ ਮਹਾਰਾਜ ਦੀ ਜਨਮ ਭੂਮੀ ਪਟਨਾ ਸਾਹਿਬ ਦੀ ਉਹ ਧਰਤੀ, ਬਿਹਾਰ ਪ੍ਰਾਂਤ ਦਾ ਸ਼ਹਿਰ ਪਟਨਾ, ਜਿੱਥੇ ਮਹਾਰਾਜ ਦਾ ਅਵਤਾਰ ਹੋਇਆ। ਸਾਲਸ ਰਾਏ ਜੌਹਰੀ ਦੀ ਜਿਹੜੀ ਹਵੇਲੀ ਸੀ, ਜਿੱਥੇ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਨੇ ਵਾਅਦਾ ਕਰਿਆ ਸੀ ਸਾਲਸ ਰਾਏ ਨਾਲ। ਉਹ ਸਾਲਸ ਰਾਏ ਜਿਹਨੇ ਇੱਕ ਹੀਰੇ ਦੀ ਪਰਖ ਕਰੀ, ਜਿਹੜਾ ਬਹੁਤ ਬੇਸ਼ਕੀਮਤੀ ਹੀਰਾ ਸੀ, ਗੁਰੂ ਨਾਨਕ ਦੇਵ ਸਾਹਿਬ ਨੇ ਭੇਜਿਆ ਮਰਦਾਨੇ ਨੂੰ ਦੇ ਕੇ। ਜਦ ਉਹਨੇ ਹੀਰੇ ਦੀ ਪਰਖ ਕਰ ਲਈ ਮਹਾਰਾਜ, ਫਿਰ ਗੁਰੂ ਨਾਨਕ ਦੇਵ ਸਾਹਿਬ ਜੀਆਂ ਨੇ ਉਹਨੂੰ ਉਪਦੇਸ਼ ਕਰਿਆ ਵੀ ਇਹ ਸਾਲਸ ਰਾਏ, ਆ ਹੀਰੇ ਜਵਾਹਰਾਤ ਇਹਨਾਂ ਨੂੰ ਤਾਂ ਪਰਖਦਾ ਫਿਰਦਾ, ਕਦੇ ਜਿਹੜਾ ਆ ਮਾਨਸ ਜਨਮ ਮਿਲਿਆ ਅਨਮੋਲ, ਕਦੇ ਇਸ ਹੀਰੇ ਦੀ ਪਰਖ ਕਰੀ ਹੈ? ਉਹਨੂੰ ਸੱਚ ਦਾ ਉਪਦੇਸ਼ ਦਿੱਤਾ ਗੁਰੂ ਨਾਨਕ ਦੇਵ ਜੀਆਂ ਨੇ। ਉਹ ਮਹਾਰਾਜ ਦੇ ਚਰਨਾਂ ਤੇ ਝੁਕ ਗਿਆ। ਸਤਿਗੁਰੂ ਨੂੰ ਹੱਥ ਬੰਨ੍ਹ ਕੇ ਕਹਿਣ ਲੱਗਾ, ਮਹਾਰਾਜ ਮੇਰੇ ਘਰੇ ਚੱਲੋ, ਚਰਨ ਪਾਓ। ਤੇ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸਹਿ ਸੁਭਾਏ ਕਹਿੰਦੇ ਵੀ ਹੁਣ ਨਹੀਂ ਜਾਣਾ। ਉਹ ਕਹਿੰਦਾ, ਮਹਾਰਾਜ ਹੁਣ ਨਹੀਂ ਜਾਣਾ ਤਾਂ ਕਦ ਆਉਂਗੇ? ਤੇ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਕਹਿੰਦੇ, ਕੋਈ ਸਮਾਂ ਆਊਗਾ ਤੇਰੇ ਘਰ ਵਿੱਚ ਹੀ ਆ ਕੇ ਜਨਮ ਲਵਾਂਗੇ। ਉਹ ਫਿਰ ਵਾਅਦਾ ਪੂਰਾ ਹੋਇਆ ਗੁਰੂ ਨਾਨਕ ਦੇਵ ਜੀਆਂ ਦਾ ਕੀਤਾ। ਕਲਗੀ ਵਾਲੇ ਪਾਤਸ਼ਾਹ ਪ੍ਰਗਟ ਹੋਏ ਪਟਨੇ। ਉਸ ਵੇਲੇ ਉਹ ਸਾਲਸ ਰਾਏ ਜੌਹਰੀ ਦੀ ਅੰਸ਼ ਵੰਸ਼ ਸੀ ਜਿਹੜੀ, ਉਹਦੇ ਚੋਂ ਬਾਦਸ਼ਾਹ ਫਤਿਹ ਸ਼ਾਹ ਕਰਦਾ ਸੀ ਰਾਜ। ਉਹ ਫਤਿਹ ਸ਼ਾਹ ਦੀ ਧਰਮ ਪਤਨੀ ਸੀ, ਜਿਹਨੂੰ ਆਪਾਂ ਕਹਿੰਦੇ ਆ ਰਾਣੀ ਮੈਣੀ। ਨਾਂ ਤਾਂ ਉਹਦਾ ਇਤਿਹਾਸ ਵਿੱਚ ਵਿਸ਼ੰਭਰਾ ਦੇਵੀ ਵੀ ਲਿਖਿਆ, ਪਰ ਰਾਣੀ ਮੈਣੀ ਕਰਕੇ ਮਸ਼ਹੂਰ ਕਰਤੀ ਸੰਸਾਰ ਤੇ ਅਮਰ ਕਰਤੀ ਗੁਰੂ ਕਲਗੀ ਵਾਲੇ ਪਾਤਸ਼ਾਹ ਨੇ, ਜਿਹਨੇ ਮਹਾਰਾਜ ਨੂੰ ਹਿਰਦੇ ਚੋਂ ਆਪਣਾ ਪੁੱਤਰ ਕਰਕੇ ਮੰਨਿਆ। ਚਾਹੁੰਦੀ ਤਾਂ ਇਹ ਸੀ ਵੀ ਜੇ ਮੇਰੇ ਘਰੇ ਬੱਚਾ ਪੈਦਾ ਹੋਵੇ ਤਾਂ ਗੋਬਿੰਦ ਰਾਏ ਵਰਗਾ ਹੋਵੇ, ਪਰ ਗੋਬਿੰਦ ਰਾਏ ਵਰਗਾ ਦੁਨੀਆ ਤੇ ਹੋਰ ਕੋਈ ਨਾ ਪੈਦਾ ਹੋਇਆ, ਨਾ ਕਿਸੇ ਨੇ ਹੋਣਾ ਹੈ। ਤੇ ਕਲਗੀ ਵਾਲੇ ਪਾਤਸ਼ਾਹ ਨੇ ਉਹਦੇ ਗਲ ਨੂੰ ਘੁੱਟ ਕੇ ਗਲਵੱਕੜੀ ਪਾ ਕੇ ਆਖਿਆ, ਮਾਂ ਜੇ ਤੈਨੂੰ ਮੇਰੇ ਵਰਗਾ ਪੁੱਤਰ ਚਾਹੀਦਾ, ਮੇਰੇ ਵਰਗਾ ਸੰਸਾਰ ਤੇ ਦੂਜਾ ਨਹੀਂ ਪੈਦਾ ਹੋਣਾ ਕੋਈ, ਤੂੰ ਮੈਨੂੰ ਆਪਣਾ ਹੀ ਪੁੱਤਰ ਬਣਾ ਲਾ। ਮਹਾਰਾਜ ਨੇ ਉਹਨੂੰ ਪੁੱਤਾਂ ਵਾਲਾ ਪ੍ਰੇਮ ਦਿੱਤਾ, ਉਹਨੇ ਮਹਾਰਾਜ ਨੂੰ ਮਾਂ ਕਰਕੇ ਪ੍ਰੇਮ ਦਿੱਤਾ। ਬਹੁਤ ਹੀ ਸਤਿਕਾਰਯੋਗ ਗਿਆਨੀ ਬਲਰਾਜ ਸਿੰਘ ਜੀ, ਸਤਿਕਾਰਯੋਗ ਵੀਰ ਪਰਮਜੀਤ ਸਿੰਘ ਜੀ ਪੰਮਾ, ਉਹ ਮਾਣ ਕਰਦੇ ਨੇ, ਮਹਾਰਾਜ ਕਿਰਪਾ ਕਰਨ। ਆਓ ਸਮਾਂ ਸੀਮਤ ਹੈ, ਮੈਂ ਇਤਿਹਾਸ ਦੀਆਂ ਵਿਚਾਰਾਂ ਆਪ ਦੇ ਨਾਲ ਸਾਂਝੀਆਂ ਕਰਾਂ। ਆਹ ਕਵਿਤਾ ਤੱਕਿਓ। 28 ਸਾਲ ਲੰਘ ਗਏ, ਮਹਾਰਾਜ ਪਟਨਾ ਛੱਡ ਕੇ ਅਨੰਦਪੁਰ ਸਾਹਿਬ ਆ ਵਸੇ।
28 ਸਾਲਾਂ ਬਾਅਦ ਉਹ ਰਾਣੀ ਮੈਣੀ ਨੂੰ ਯਾਦ ਆ ਗਈ ਬਚਪਨ ਦੀ ਮਹਾਰਾਜ ਦੇ। ਅੱਜ ਵੀ ਉੱਥੇ ਘੁੰਗਣੀਆਂ ਦਾ ਪ੍ਰਸ਼ਾਦ ਵਰਤਦਾ, ਜਿਹੜੀ ਸੰਗਤ ਨੇ ਦਰਸ਼ਨ ਕੀਤੇ ਨੇ ਪਟਨਾ ਸਾਹਿਬ ਜਾ ਕੇ। ਮੈਣੀ ਸੰਗਤ ਗੁਰਦੁਆਰਾ ਸਾਹਿਬ ਦਾ ਨਾਮ ਹੈ ਮੈਣੀ ਸੰਗਤ। ਜਿਹੜੀ ਰਾਣੀ ਮੈਣੀ ਬਚਪਨ ਵਿੱਚ ਮਹਾਰਾਜ ਨੂੰ ਛੋਲੇ ਤੇ ਪੂਰੀਆਂ ਆਪਣੇ ਹੱਥਾਂ ਨਾਲ ਬੁਰਕੀਆਂ ਤੋੜ ਤੋੜ ਮਹਾਰਾਜ ਦੇ ਮੂੰਹ ਵਿੱਚ ਪਾਉਂਦੀ, ਉਹਦੇ ਮਨ ਵਿੱਚ ਖਿਆਲ ਆਇਓ, ਮਨਾ ਉਹ ਮੇਰਾ ਗੋਬਿੰਦ ਰਾਏ ਅੱਜ ਤਾਂ ਬਹੁਤ ਵੱਡਾ ਹੋ ਗਿਆ ਹੋਣਾ। 6 ਸਾਲ ਦੀ ਉਮਰ ਸੀ ਜਦ ਇੱਥੋਂ ਗਿਆ, 28 ਸਾਲ ਹੋਰ ਲੰਘ ਗਏ, ਪੂਰੀ ਜਵਾਨੀ 'ਚ ਹੋਊਗਾ ਮੇਰਾ ਪੁੱਤਰ। ਮੈਂ ਸੁਣਦੀ ਆ ਦੁਨੀਆ ਦੇ ਰਾਜੇ ਮਹਾਰਾਜੇ ਉਹਦੇ ਚਰਨਾਂ 'ਚ ਝੁਕਦੇ ਨੇ, ਉਹਦੇ ਮੱਥੇ ਤੇ ਕਲੰਗੀ ਜੱਚਦੀ ਆ ਹੀਰਿਆਂ ਦੀ ਜੜੀ, ਉਹਦੀ ਚੰਨਾਂ ਨਾਲੋਂ ਸੋਹਣੀ ਸੂਰਤ ਆ, ਉਹਦੇ ਮੁਖੜੇ ਤੇ ਹਜ਼ਾਰਾਂ ਸੂਰਜਾਂ ਦੀ ਤੇਜ਼ੀ, ਕਿੰਨਾ ਕੁ ਸੋਹਣਾ ਲੱਗਦਾ ਹੋਊ ਮੇਰਾ ਪੁੱਤਰ, ਮੈਂ ਦਰਸ਼ਨ ਕਰਾਂ। ਆਪਦੇ ਪਤੀ ਬਾਦਸ਼ਾਹ ਫਤਿਹ ਸ਼ਾਹ ਦੇ ਨਾਲ ਜਿਵੇਂ ਰਾਣੀ ਮੈਣੀ ਵਿਚਾਰਾ ਕਰਦੀ ਆ ਵੀ ਚੱਲ ਆਪਾਂ ਅਨੰਦਪੁਰ ਸਾਹਿਬ ਨੂੰ ਚੱਲੀਏ, ਪੰਜਾਬ ਦੀ ਧਰਤੀ, ਉਹ ਬਾਜਾਂ ਵਾਲਾ ਪ੍ਰੀਤਮ ਜਿਹਨੂੰ ਕਿਸੇ ਨੇ ਮਾਹੀ ਕਿਹਾ, ਜਿਹਨੂੰ ਕਿਸੇ ਨੇ ਬਾਲਾ ਪ੍ਰੀਤਮ ਕਿਹਾ, ਉਹ ਬਚਪਨ ਦੇ ਵਿੱਚ ਜਿਹੜੇ ਆਪਾਂ ਉਹਦੇ ਨਾਲ ਦਿਨ ਗੁਜ਼ਾਰੇ, ਮੈਂ ਉਹਨਾਂ ਦਿਨਾਂ ਦੀ ਸਾਂਝ ਉਹਦੇ ਨਾਲ ਤਾਜ਼ਾ ਕਰੂੰਗੀ, ਆਪਾਂ ਉਹਦੇ ਦਰਸ਼ਨ ਕਰਨ ਚੱਲੀਏ। ਇੱਕ ਕਲਗੀਆਂ ਵਾਲੇ ਪਾਤਸ਼ਾਹ ਦੇ ਦਰਸ਼ਨਾਂ ਦੀ ਤਾਂਘ ਲੈ ਕੇ ਪਟਨੇ ਦੇ ਬਾਦਸ਼ਾਹ ਫਤਿਹ ਸ਼ਾਹ ਦੀ ਰਾਣੀ ਮੈਣੀ ਜਿਵੇਂ ਆਪਦੇ ਪਤੀ ਨੂੰ ਕਹਿ ਰਹੀ ਆ, Daudhar Wala Jatha ਵਿਚਾਰਾ ਹੈ, ਕਿਉਂ ਕਰਦਾ ਬਈ?
ਕੋਲੇ ਬਹਿ ਰਾਜੇ ਦੇ ਹੌਕ ਲੈ ਲੈ ਬੋਲੀ ਰਾਣੀ, ਦਲਗੀਰ ਬਜੋਗਣ ਦੇ ਛਮ ਛਮ ਬਗੇ ਨੇਤਰੋਂ ਪਾਣੀ, ਦਲਗੀਰ ਬਜੋਗਣ ਦੇ ਛਮ ਛਮ ਬਗੇ ਨੇਤਰੋਂ ਪਾਣੀ।
ਦੁੱਖ ਦਰਦ ਵਿਛੋੜੇ ਦਾ ਖਾਬ ਕੁਣ ਦੇ ਵਾਂਗ ਨਿਮਾਣਾ, ਮੈਂ ਬਾਲਾ ਪ੍ਰੀਤਮ ਦੇ ਦਰਸ਼ਨ ਕਰਨ ਵਾਸਤੇ ਜਾਣਾ, ਮੈਂ ਬਾਲਾ ਪ੍ਰੀਤਮ ਦੇ ਦਰਸ਼ਨ ਕਰਨ ਵਾਸਤੇ ਜਾਣਾ।
ਹੋ ਦੁੱਖ ਦਰਦ ਵਿਛੋੜੇ ਦਾ ਮੈਥੋਂ ਹੋਰ ਸਹਿਣ ਨਹੀਂ ਹੋਣਾ, ਮੈਥੋਂ ਹੋਰ ਸਹਿਣ ਨਹੀਂ ਹੋਣਾ। ਲੰਘ 28 ਸਾਲ ਗਏ ਤੱਕਿਆ ਨਾ ਅੱਖੀਆਂ ਨੇ ਸੋਹਣਾ, ਲੰਘ 28 ਸਾਲ ਗਏ ਤੱਕਿਆ ਨਾ ਅੱਖੀਆਂ ਨੇ ਸੋਹਣਾ।
ਜਿਉਂ ਮਛਲੀ ਨੀਰ ਬਿਨਾ ਮੈਂ ਤਾਂ ਤੜਫ ਤੜਫ ਮਰ ਜਾਣਾ, ਮੈਂ ਬਾਲਾ ਪ੍ਰੀਤਮ ਦੇ ਦਰਸ਼ਨ ਕਰਨ ਵਾਸਤੇ ਜਾਣਾ। ਮੈਂ ਬਾਲਾ ਪ੍ਰੀਤਮ ਦੇ ਦਰਸ਼ਨ ਕਰਨ ਵਾਸਤੇ ਜਾਣਾ।
ਗਲ ਨੂੰ ਗਲ ਬੱਕੜੀ ਪਾ, ਮਾਂ ਕਹੇ ਕਰਤਾ ਦੂਰ ਹਨੇਰਾ। ਸਭ ਰੀਝਾਂ ਪੂਰਤੀਆਂ ਬਣ ਕੇ ਲਾਲ ਲਾਡਲਾ ਮੇਰਾ। ਸਭ ਰੀਝਾਂ ਪੂਰਤੀਆਂ ਬਣ ਕੇ ਲਾਲ ਲਾਡਲਾ ਮੇਰਾ।
ਹੋਏ ਗੂੜ ਪਰੀਤਾਂ ਪਾ, ਅੱਜ ਕਰ ਬਹਿ ਗਿਆ ਦੂਰ ਟਿਕਾਣਾ। ਮੈਂ ਬਾਲਾ ਪ੍ਰੀਤਮ ਦਾ ਦਰਸ਼ਨ ਕਰਨ ਵਾਸਤੇ ਜਾਣਾ। ਮੈਂ ਬਾਲਾ ਪ੍ਰੀਤਮ ਦੇ ਦਰਸ਼ਨ ਕਰਨ ਵਾਸਤੇ ਜਾਣਾ।
ਲੈ ਕੇ ਵਿੱਚ ਬੁੱਕਲ ਦੇ ਮੈਂ ਸੀ ਕਿੰਨੇ ਲਾਡ ਲਡਾਉਂਦੀ ਆ। ਛੋਲੇ ਤੇ ਪੂਰੀ ਮੈਂ ਆਪਣੇ ਹੱਥੀਂ ਆਪ ਛਕਾਉਂਦੀ ਆ। ਛੋਲੇ ਤੇ ਪੂਰੀ ਮੈਂ ਆਪਣੇ ਹੱਥੀਂ ਆਪ ਛਕਾਉਂਦੀ।
ਆ ਗੋਦੀ ਵਿੱਚ ਬਹਿ ਕੇ ਸੀ ਛਕਿਆ ਬੜੀ ਰੀਝ ਨਾਲ ਖਾਣਾ। ਮੈਂ ਬਾਲਾ ਪ੍ਰੀਤਮ ਦੇ ਦਰਸ਼ਨ ਕਰਨ ਵਾਸਤੇ ਜਾਣਾ। ਮੈਂ ਬਾਲਾ ਪ੍ਰੀਤਮ ਦੇ ਦਰਸ਼ਨ ਕਰਨ ਵਾਸਤੇ ਜਾਣਾ।
ਉਹ ਖੰਭ ਵਿਕਣ ਬਾਜ਼ਾਰੋਂ ਜੇ, ਮੈਂ ਤਾਂ ਖੰਭ ਲਾ ਕੇ ਉੱਡ ਜਾਵਾਂ, ਮੈਂ ਤਾਂ ਖੰਭ ਲਾ ਕੇ ਉੱਡ ਜਾਵਾਂ। ਜਾ ਲਾਲ ਲਾਡਲੇ ਨੂੰ ਘੁੱਟ ਕੇ ਮੈਂ ਛਾਤੀ ਨਾਲ ਲਾਵਾਂ। ਜਾ ਕੇ ਲਾਲ ਲਾਡਲੇ ਨੂੰ ਘੁੱਟ ਕੇ ਮੈਂ ਛਾਤੀ ਨਾਲ ਲਾਵਾਂ।
ਆ ਹੁਣ ਪਲ ਪਲ ਛਿਨ ਛਿਨ ਵੀ ਮੁਸ਼ਕਲ ਜਾਪੇ ਵਕਤ ਲੰਘਾਣਾ। ਮੈਂ ਬਾਲਾ ਪ੍ਰੀਤਮ ਦੇ ਦਰਸ਼ਨ ਕਰਨ ਵਾਸਤੇ ਜਾਣਾ। ਮੈਂ ਬਾਲਾ ਪ੍ਰੀਤਮ ਦੇ ਦਰਸ਼ਨ ਕਰਨ ਵਾਸਤੇ ਜਾਣਾ।
ਕੀ ਕੀ ਕੁਲਵੰਤ ਲਿਖੇ ਹੋਈਆਂ ਜੋ ਨੂਰੀ ਗੁਫਤਾਰਾਂ। ਜੱਗ ਤੇ ਪੈਮਾਨਾ ਨਹੀਂ ਨਾਪੇ ਪ੍ਰੇਮ ਦੀਆਂ ਰਫਤਾਰਾਂ। ਜੱਗ ਤੇ ਪੈਮਾਨਾ ਨਹੀਂ ਨਾਪੇ ਪ੍ਰੇਮ ਦੀਆਂ ਰਫਤਾਰਾਂ।
ਜੋਗਿੰਦਰ ਤਰਸੇਮ ਸਣੇ ਸਿਜਦਾ ਕਰਦਾ ਮਨ ਨਿਮਾਣਾ। ਮੈਂ ਬਾਲਾ ਪ੍ਰੀਤਮ ਦੇ ਦਰਸ਼ਨ ਕਰਨ ਵਾਸਤੇ ਜਾਣਾ। ਮੈਂ ਬਾਲਾ ਪ੍ਰੀਤਮ ਦੇ ਦਰਸ਼ਨ ਕਰਨ ਵਾਸਤੇ ਜਾਣਾ।
ਇਤਿਹਾਸ ਦਾ ਮਾਣ ਕਰਦਿਆਂ ਹੋਇਆਂ ਸਮੁੱਚੀ ਗੁਰਸੰਗਤ ਵੱਲੋਂ, ਸਾਡੀਆਂ ਸਤਿਕਾਰਯੋਗ ਮਾਤਾਵਾਂ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਅਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮੀਰੀ ਤੇ ਪੀਰੀ ਦੇ ਮਾਲਕ ਦੀ ਇਹ ਨਵਾਜੀ ਹੋਈ ਧਰਤੀ ਹੈ। ਬਹੁਤ ਹੀ ਸਤਿਕਾਰਯੋਗ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਸਰਦਾਰ ਕਰਨੈਲ ਸਿੰਘ ਜੀ, ਬਹੁਤ ਸਾਰਾ ਮਾਣ ਸਤਿਕਾਰ। ਮੰਚ ਉੱਤੇ ਸੁਭਾਈਮਾਨ ਸ਼ਖਸੀਅਤਾਂ, ਇਸ ਗੁਰਦੁਆਰਾ ਵੱਡਾ ਡੇਰਾ ਸਾਹਿਬ ਦੇ ਹੈੱਡ ਗ੍ਰੰਥੀ ਸਰਦਾਰ ਗੁਰਮੇਲ ਸਿੰਘ ਜੀ, ਬੇਅੰਤ ਮਾਣ ਸਤਿਕਾਰ। ਔਰ ਅੱਜ ਦੇ ਇਸ ਪ੍ਰੋਗਰਾਮ ਦੀ ਸਾਰੀ ਸੰਚਾਲਕਤਾ ਕਰ ਰਹੇ ਸਕੱਤਰ ਸਾਹਿਬ ਸਾਡੇ ਵੱਡੇ ਵੀਰ ਬਹੁਤ ਹੀ ਸਤਿਕਾਰਯੋਗ ਹਰਜਿੰਦਰ ਸਿੰਘ ਜੀ ਮੱਧੋਕੇ ਵਾਲੇ, ਸਤਿਕਾਰਯੋਗ ਸੰਤ ਗਿਆਨੀ ਵੀਰ ਸਿੰਘ ਜੀ, ਜਿਨ੍ਹਾਂ ਦੇ ਚਰਨਾਂ ਵਿੱਚ ਰਹਿ ਕੇ, ਜਿਨ੍ਹਾਂ ਦੀ ਸੰਗਤ ਕਰਕੇ ਇਹ ਹੀਰੇ ਬਣੇ ਨੇ ਆਪਣੇ ਇਲਾਕੇ ਦੇ। ਬਹੁਤ ਵੱਡੀ ਇਹ ਦਾਤ ਹੈ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਦੇ ਸ਼ਬਦਾਂ ਦੀ ਸੂਝ ਆ ਜਾਣੀ ਇਨਸਾਨ ਨੂੰ। ਅਸੀਂ ਸੰਥਿਆ ਲਏ ਬਿਨਾਂ ਸ਼ੁੱਧ ਬਾਣੀ ਉਚਾਰਨ ਵੀ ਨਹੀਂ ਕਰ ਸਕਦੇ। ਹਾਲਾਂਕਿ ਸੰਥਿਆ ਲੈ ਕੇ ਵੀ ਸ਼ੁੱਧ ਉਚਾਰਨ ਕਰਨੀ ਬਾਣੀ ਬਹੁਤ ਵੱਡੇ ਭਾਗਾਂ ਦੀ ਗੱਲ ਹੈ। ਉਹ ਇਲਾਹੀ ਬਾਣੀ ਦੇ ਸ਼ਬਦਾਂ ਦਾ ਗਿਆਨ ਹੋ ਜਾਣਾ, ਉਹਦੇ ਅਰਥ ਬੋਧ ਸਮਝ ਆ ਜਾਣੇ। ਬਹੁਤ ਹੀ ਸਤਿਕਾਰਯੋਗ ਵੀਰ ਹਰਜਿੰਦਰ ਸਿੰਘ ਜੀ ਉਹ ਮਾਣ ਕਰਦੇ ਨੇ। ਆਓ ਰਹਿੰਦੀਆਂ ਵਿਚਾਰਾਂ ਤੱਕੋ, ਸਮਾਂ ਸੀਮਤ ਹੈ, ਮੈਂ ਤੇਜ਼ੀ ਨਾਲ ਦੋ ਕਵਿਤਾਵਾਂ ਹੋਰ ਕਹਾਉਣੀਆਂ। ਉਹ ਰਾਣੀ ਮੈਣੀ ਆਪਦੇ ਪਤੀ ਫਤਿਹ ਸ਼ਾਹ ਨੂੰ ਕਹਿੰਦੀ, ਚੱਲ ਦਰਸ਼ਨ ਕਰਨ ਚੱਲੀਏ। ਉਹ ਫਤਿਹ ਸ਼ਾਹ ਕਹਿੰਦਾ, ਰਾਣੀ ਕਿਹੜਾ ਪਿਆਰ, ਕਿਹੜੀ ਮਾਂ, ਕਿਹੜਾ ਪੁੱਤ? ਭਲਾ ਕੋਈ ਅਮੀਰ ਬੰਦਾ ਉਹ ਪਹਿਚਾਣੂਗਾ ਤੈਨੂੰ ਜਿਹਦੇ ਚਰਨਾਂ ਵਿੱਚ ਸੰਸਾਰ ਝੁਕਦਾ ਹੈ? ਸਾਡੇ ਵਰਗੇ ਪਤਾ ਨਹੀਂ ਕਿੰਨੇ ਕੁ ਰਾਜੇ ਮਹਾਰਾਜੇ। ਮੈਂ ਤਾਂ ਇਹ ਸੁਣਿਆ ਵੀ 80,000 ਦਾ ਇਕੱਠ ਕਰਕੇ ਉਹਨੇ ਪੰਜ ਸਿੱਖਾਂ ਨੂੰ ਆਵਾਜ਼ ਮਾਰ-ਮਾਰ ਉਹਨਾਂ ਦੇ ਸਿਰ ਕੱਟੇ, ਮੁੜ ਕੇ ਫੇਰ ਸਰਜੀਤ ਕਰਤੇ ਪੰਥ ਦੀ ਸਾਜਨਾ ਕਰੀ। ਭਲਾ ਤੂੰ ਸੋਚ ਵੀ ਜਿਹਦੇ ਚਰਨਾਂ 'ਚ 80-80 ਹਜ਼ਾਰ ਦਾ ਇਕੱਠ ਢੁਕਦਾ ਹੋਵੇ, ਜਿਹਦੇ ਚਰਨਾਂ 'ਚ ਆਪਦੇ ਸੀਸ ਦੀ ਭੇਟਾ ਚੜਾਉਣ ਵਾਲੇ ਜਿਹਦੇ ਸਿੱਖ ਹੋਣ, ਉਹ ਤੈਨੂੰ ਪਹਿਚਾਣੂਗਾ? ਚੱਲ ਠੀਕ ਆ, ਉਹਨੇ ਬਚਪਨ ਵਿੱਚ ਤੇਰੇ ਗਲ ਨੂੰ ਗਲਵੱਕੜੀ ਪਾ ਕੇ ਤੈਨੂੰ ਮਾਂ ਕਹਿਤਾ, ਅੱਜ ਨਹੀਂ ਉਹ ਤੈਨੂੰ ਮਾਂ ਪੁੱਤਰ ਵਾਲਾ ਪਿਆਰ ਮਿਲਣਾ। ਉਹ ਰਾਣੀ ਮੈਣੀ ਕਹਿੰਦੀ, ਚੱਲ ਕੋਈ ਨਹੀਂ, ਮੈਂ ਦੂਰੋਂ ਬੈਠੀ ਤਾਂ ਤੱਕ ਲੂੰਗੀ ਵੀ ਉਹ ਬੈਠਾ ਜਿਹਨੇ ਮੈਨੂੰ ਬਚਪਨ ਵਿੱਚ ਮਾਂ ਆਖਿਆ ਸੀ, ਚੱਲ ਚੱਲੀਏ। ਵਿਚਾਰਾਂ ਕਰਦੇ ਕਰਦਿਆਂ ਨੇ ਬਣਾ ਲਿਆ ਪ੍ਰੋਗਰਾਮ, ਤੁਰ ਪਏ ਅਨੰਦਪੁਰ ਸਾਹਿਬ ਨੂੰ। ਬੱਗੀਆਂ ਜੋੜ ਲੀਆਂ। ਹੁਣ ਬੱਗੀ ਵਿੱਚ ਅਸਵਾਰ ਬੈਠੇ ਦੋਵੇਂ ਜਾਣੇ ਆਪਸ ਵਿੱਚ ਗੱਲਾਂ ਕਰਦੇ ਆ। ਕਦੇ ਉਹ ਬਾਦਸ਼ਾਹ ਫਤਿਹ ਸ਼ਾਹ ਕਹਿੰਦਾ, ਰਾਣੀ ਭੁੱਲ ਗਏ ਹੋਣਗੇ ਪ੍ਰੀਤਮ ਉਹ ਬਚਪਨ ਦੀ ਬਾਤ ਨੂੰ, ਬਸ ਹਾਂ ਠੀਕ ਆ, ਦਰਸ਼ਨ ਜ਼ਰੂਰ ਕਰ ਆਵਾਂਗੇ, ਪਰ ਜਿਹੜੇ ਤੇਰੇ ਮਨ ਦੇ ਮਨਸੂਬੇ ਆ ਸ਼ਾਇਦ ਉਹ ਪੂਰੇ ਨਾ ਹੋਣ। ਜਿਵੇਂ ਰਾਜਾ ਤੇ ਰਾਣੀ ਆਪਸ ਵਿੱਚ ਉਹ ਬਚਪਨ ਦੀਆਂ ਬਾਤਾਂ ਨੂੰ ਯਾਦ ਕਰ ਕਰਕੇ ਬਈ ਮਹਾਰਾਜ ਭੁੱਲ ਨਾ ਗਏ ਹੋਣ, ਉਹ ਖਿਆਲ ਦੁਹਰਾਉਂਦੇ ਨੇ। ਮੇਰੇ ਸਾਥੀ ਬੇਨਤੀ ਇਉਂ ਕਰ ਰਹੇ ਹੋ।
ਪਟਨੇ ਤੋਂ ਤੁਰ ਪਏ ਸੀ ਜਦ ਰਾਜਾ ਤੇ ਰਾਣੀ ਐ, ਹਿਰਦੇ ਚੋਂ ਛੱਲਾਂ ਮਾਰੇ ਮਮਤਾ ਮਰ ਜਾਣੀ ਐ। ਸੀਨੇ ਨਾਲ ਕਦ ਲਾਵਾਂਗੇ, ਸੀਨੇ ਨਾਲ ਕਦ ਲਾਵਾਂਗੇ ਸੋਹਣੇ ਜੇ ਤਾਤ ਨੂੰ, ਭੁੱਲ ਨਾ ਗਏ ਹੋਣ ਪ੍ਰੀਤਮਾ ਬਚਪਨ ਦੀ ਬਾਤ ਨੂੰ, ਭੁੱਲ ਨਾ ਗਏ ਹੋਣ ਪ੍ਰੀਤਮਾ।
ਗੋਦੀ ਵਿੱਚ ਬਹਿ ਕੇ ਜਿਹੜੇ ਕੀਤੇ ਕਲੋਲ ਸੀ, ਮਿਸ਼ਰੀ ਤੋਂ ਮਿੱਠੇ ਬੋਲੇ ਮਾਂ ਕਹਿ ਕੇ ਬੋਲ ਸੀ। ਪੁੱਤਰ ਬਣ ਹਰਿਆ ਮੇਰੇ, ਪੁੱਤਰ ਬਣ ਹਰਿਆ ਮੇਰੇ, ਦਿਲ ਦੇ ਦਖਾਤ ਨੂੰ ਭੁੱਲ ਨਾ ਗਏ ਹੋਣ ਪ੍ਰੀਤਮਾ ਬਚਪਨ ਦੀ ਬਾਤ ਨੂੰ, ਭੁੱਲ ਨਾ ਗਏ ਹੋਣ ਸ਼ਹਿਨਸ਼ਾਹ।
ਹੋ ਮੈਂ ਵੀ ਤਾਂ ਰੱਜ ਕੇ ਉਸ ਦਿਨ ਲਾਡ ਲਡਾਏ ਨੇ, ਛੋਲੇ ਤੇ ਪੂਰੀ ਆਪਣੇ ਹੱਥੀਂ ਛਕਾਏ ਨੇ। ਖੁਸ਼ ਹੋ ਕੇ ਛਕਿਆ ਉਹਨਾਂ, ਖੁਸ਼ ਹੋ ਕੇ ਛਕਿਆ ਉਹਨਾਂ ਮੇਰੀ ਸੌਗਾਤ ਨੂੰ, ਭੁੱਲ ਨਾ ਗਏ ਹੋਣ ਸ਼ਹਿਨਸ਼ਾਹ ਬਚਪਨ ਦੀ ਬਾਤ ਨੂੰ, ਭੁੱਲ ਨਾ ਗਏ ਹੋਣ ਪਾਤਸ਼ਾਹ।
ਓਏ ਹੋ ਗਏ ਆਂ ਦੋਵੇਂ ਵੱਡੇ, ਕਿਸ ਬਿਧ ਪਛਾਣਨਗੇ, ਆਪੇ ਹੀ ਦੱਸ ਦਿਆਂਗੇ ਜੇ ਨਾ ਸਿਆਣਨਗੇ। ਕਿੰਨੇ ਤਾਂ ਬਰਸ ਬੀਤ ਗਏ, ਕਿੰਨੇ ਤਾਂ ਬਰਸ ਬੀਤ ਗਏ, ਹੋਈ ਮੁਲਾਕਾਤ ਨਾ, ਭੁੱਲ ਨਾ ਗਏ ਹੋਣ ਪ੍ਰੀਤਮਾ ਬਚਪਨ ਦੀ ਬਾਤ ਨਾ, ਭੁੱਲ ਨਾ ਗਏ ਹੋਣ ਸ਼ਹਿਨਸ਼ਾਹ।
ਹੋ ਦਿਲ ਦੇ ਕਦੇ ਵਿੱਚ ਵਿਚਾਰੇ ਦਰਸ਼ਨ ਤਾਂ ਪਾਵਾਂਗੇ, ਦਿਲ ਦੇ ਵਿੱਚ ਕਦੇ ਵਿਚਾਰੇ ਦਰਸ਼ਨ ਤਾਂ ਪਾਵਾਂਗੇ। ਸੋਹਣੇ ਨੂੰ ਦੂਰੋਂ ਬੈਠੇ ਵੇਖੀ ਜਾਵਾਂਗੇ, ਖੁਸ਼ ਹੋ ਕੇ ਆਖੇ ਬਖਸ਼ੂ ਖੁਸ਼ ਹੋ ਕੇ ਆਖੇ ਬਖਸ਼ੂ ਰਹਿਮਤ ਦੀ ਦਾਤ ਨੂੰ, ਭੁੱਲ ਨਾ ਗਏ ਹੋਣ ਪ੍ਰੀਤਮਾ ਬਚਪਨ ਦੀ ਬਾਤ ਨੂੰ, ਭੁੱਲ ਨਾ ਗਏ ਹੋਣ ਸ਼ਹਿਨਸ਼ਾਹ।
ਹੋਈ ਆਖੇ ਮਸਤਾਨੀ ਰਾਣੀ ਕਾਹਤੋਂ ਘਬਰਾਊਂ ਮੈਂ, ਮਾਂ ਦਾ ਹੱਕ ਹੁੰਦਾ ਕੁੱਟ ਕੇ ਛਾਤੀ ਨਾਲ ਲਾਊਂ ਮੈਂ, ਚੇਤੇ ਕਰਵਾਊਂ ਪਿਛਲੇ, ਚੇਤੇ ਕਰਵਾਊਂ ਪਿਛਲੇ ਬੀਤੇ ਵਰਤਾਂਤ ਨੂੰ, ਭੁੱਲ ਨਾ ਗਏ ਹੋਣ ਪ੍ਰੀਤਮਾ ਬਚਪਨ ਦੀ ਬਾਤ ਨੂੰ, ਭੁੱਲ ਨਾ ਗਏ ਹੋਣ ਸ਼ਹਿਨਸ਼ਾਹ।
ਹੋਈ ਉਪਮਾ ਕੁਲਵੰਤ ਲਿਖੇ ਕੀ ਹਿਰਦੇ ਬੈਰਾਗ ਸੀ, ਸੇਮਾ ਤੇ ਮਾਣ ਆਖਦੇ ਵੱਡੇ ਬੜ ਭਾਗ ਸੀ, ਜੀਨੇ ਲਿਆ ਜਿੱਤ ਬਰਾੜਾ, ਜੀਨੇ ਲਿਆ ਜਿੱਤ ਬਰਾੜਾ, ਹਉਮੈ ਕਮ ਜਾਤ ਨੂੰ, ਭੁੱਲ ਨਾ ਗਏ ਹੋਣ ਪ੍ਰੀਤਮਾ
ਬਚਪਨ ਦੀ ਬਾਤ ਨੂੰ, ਭੁੱਲ ਨਾ ਗਏ ਹੋਣ ਸ਼ਹਿਨਸ਼ਾਹ।
ਦੋਵੇਂ ਜਾਣੇ ਰੱਥ ਵਿੱਚ ਬੈਠੇ ਵਿਚਾਰਾਂ ਕਰਦੇ ਜਾਂਦੇ ਨੇ। ਰਾਣੀ ਠੀਕ ਆ, ਉਹਨੇ ਤੈਨੂੰ ਮਾਂ ਕਹਿਤਾ, ਪਰ ਹੁਣ ਨਹੀਂ ਗੱਲ ਬਣਨੀ, ਬੁੱਢੇ ਹੋ ਗਏ, ਸਾਡਾ ਤਾਂ ਸਰੀਰ ਝੁਕ ਗਿਆ, ਉਹ ਬਚਪਨ ਤੋਂ ਜਵਾਨੀ 'ਚ ਚਲਿਆ ਗਿਆ ਹੋਊ, ਭਲਾ ਪਹਿਚਾਣੂਗਾ ਸਾਨੂੰ? ਉਹ ਰਾਣੀ ਕਹਿੰਦੀ ਚੱਲ ਕੋਈ ਨਹੀਂ, ਜੇ ਨਾ ਪਹਿਚਾਣੂ ਫੇਰ ਕੀ ਹੋ ਗਿਆ, ਜਿੱਥੇ ਹੋਰ ਸੰਗਤਾਂ ਉਹਦੇ ਚਰਨਾਂ 'ਚ ਬੈਠੀਆਂ ਹੋਣਗੀਆਂ ਪਿੱਛੇ ਹੋ ਕੇ ਬਹਿ ਜਾਂਗੇ, ਮੈਂ ਆਪਣੇ ਹਿਰਦੇ ਦੀ ਭਾਵਨਾ ਪੂਰੀ ਕਰ ਲੂੰ ਵੀ ਉਹ ਮੇਰਾ ਪੁੱਤਰ ਬੈਠਾ ਹੈ। ਹੋ ਸਕਦਾ ਕਿਤੇ ਰਹਿਮਤ ਦੇ ਵਿੱਚ ਆ ਕੇ ਪਿਆਰ ਦੀਆਂ ਨਜ਼ਰਾਂ ਹੀ ਆਪਣੇ ਉੱਤੇ ਉਹਦੀ ਘੁੰਮਦੀ ਘੁੰਮਦੀ ਕਿਤੇ ਨਜ਼ਰ ਪੈ ਜੇ, ਬਸ ਇੰਨਾ ਹੀ ਨਜ਼ਾਰਾ ਕਾਫੀ ਹੈ। ਪਰ ਦੂਜੇ ਪਾਸੇ ਕਲਗੀ ਵਾਲੇ ਪਾਤਸ਼ਾਹ ਦਾ ਪਿਆਰ ਤੱਕਿਓ। ਮਹਾਰਾਜ ਭਾਈ ਦਇਆ ਸਿੰਘ ਵਰਗੇ ਸਿੱਖਾਂ ਨੂੰ ਕਹਿੰਦੇ ਆਉਂ ਕਰੋ, ਆਓ ਬਾਹਰ ਗੇਟ ਦੇ ਉੱਤੇ ਇੱਕ ਵੱਡਾ ਸਾਰਾ ਸਵਾਗਤੀ ਗੇਟ ਜਿਵੇਂ ਆ ਬਣਿਆ ਅੱਜ ਆਪਾਂ ਦੇਖਦੇ ਹਾਂ, ਮਹਾਰਾਜ ਕਹਿੰਦੇ ਸਵਾਗਤੀ ਗੇਟ ਸਜਾ ਦਿਓ, ਗਲੀਚੇ ਵਿਛਾ ਦਿਓ ਰਸਤੇ ਵਿੱਚ। ਸਿੱਖ ਕਹਿੰਦੇ ਮਹਾਰਾਜ ਅੱਜ ਕਿਸੇ ਖਾਸ ਨੇ ਆਉਣਾ ਹੈ? ਤੇ ਮਹਾਰਾਜ ਕਲਗੀ ਵਾਲੇ ਪਾਤਸ਼ਾਹ ਕਹਿੰਦੇ ਹਾਂ, ਅੱਜ ਜਿਹੜਾ ਕੋਈ ਆ ਰਿਹਾ ਨਾ ਉਹ ਬਹੁਤਾ ਹੀ ਖਾਸ ਆ, ਮੇਰੇ ਜ਼ਿਆਦੇ ਨੇੜੇ ਆ ਦਿਲ ਦੇ। ਗੇਟ ਬਣ ਗਿਆ ਸੁੰਦਰ, ਗਲੀਚੇ ਵਿਛ ਗਏ। ਮਹਾਰਾਜ ਕਹਿੰਦੇ ਆਓ ਕਰੋ, ਦੋ ਬੇਸ਼ਕੀਮਤੀ ਦਸ਼ਾਲੇ ਲੈ ਕੇ ਆਓ। ਦਸ਼ਾਲੇ ਸਿੱਖ ਸੇਵਕ ਮਹਾਰਾਜ ਨੇ ਆਏ ਕਢਾਤੇ ਸਾਈਡਾਂ ਤੇ ਸਵਾਗਤ ਵਾਸਤੇ। ਉਧਰੋਂ ਰਾਜਾ ਤੇ ਰਾਣੀ ਜਦ ਬਾਹਰ ਚ ਆਏ, ਉਹ ਰਾਜਾ ਫੇਰ ਕਹਿੰਦਾ ਆਪਣੀ ਧਰਮ ਪਤਨੀ ਨੂੰ, ਰਾਣੀ ਉਹ ਵੇਖ ਕਿੰਨਾ ਇਕੱਠ ਹੈ। ਉਹ ਗੇਟ ਬਣਿਆ, ਦੁਸ਼ਾਲੇ ਵਿਛੇ ਨੇ। ਮੈਨੂੰ ਲੱਗਦਾ ਅੱਜ ਤਾਂ ਕੋਈ ਮਹਾਰਾਜ ਦਾ ਜ਼ਿਆਦਾ ਹੀ ਖਾਸ ਕੋਈ ਹੋ ਸਕਦਾ ਵੱਡਾ ਕੋਈ ਇਲਾਕੇ ਦਾ ਰਾਜਾ ਮਹਾਰਾਜਾ ਮਹਾਰਾਜ ਦੇ ਚਰਨਾਂ ਚ ਆਉਣਾ ਹੋਵੇ। ਹੋਵੇ ਨਾ, ਆਪਾਂ ਇੰਨੀ ਭੀੜ ਦੇ ਵਿੱਚ ਕਿਤੇ ਦਰਸ਼ਨ ਕਰਨ ਨੂੰ ਹੀ ਰਹਿ ਜਾਈਏ। ਆਉਂ ਕਰ ਤੇਜ਼ੀ ਨਾਲ ਚੱਲ ਭੱਜ ਕੇ ਆਪਾਂ ਦਰਸ਼ਨ ਤਾਂ ਕਰ ਲਈਏ ਮਹਾਰਾਜ ਦੇ। ਜਦੋਂ ਰਾਜਾ ਤੇ ਰਾਣੀ ਗਾਂਹ ਆਏ, ਇਧਰੋਂ ਫਿਰ ਕਲਗੀ ਵਾਲੇ ਪਾਤਸ਼ਾਹ ਸਿੰਘਾਸਣ ਛੱਡ ਕੇ ਉਹ ਜਦ ਉਹਨੂੰ ਲੈਣ ਗਏ ਨਾ ਅੱਗੇ, ਫਿਰ ਰਾਣੀ ਭੱਜ ਕੇ ਮਹਾਰਾਜ ਦੇ ਚਰਨਾਂ ਤੇ ਜਦ ਐ ਲੱਗੀ ਝੁਕਣ, ਉਹਨੂੰ ਭੁਜਾ ਤੋਂ ਫੜ ਕੇ ਲਾ ਕੇ ਆਪਣੀ ਛਾਤੀ ਨਾਲ ਕਲਗੀ ਵਾਲਾ ਪਾਤਸ਼ਾਹ ਜਿਵੇਂ ਪ੍ਰੇਮ ਦਿੰਦਾ ਉਹਨਾਂ ਲੈਣਾ ਨੂੰ ਜਥਾ ਬੇਨਤੀ ਇਉਂ ਕਰ ਦੇਣਾ।
ਹੋ ਸੁਣੀਆਂ ਤੀਬਰ ਤਾਂਘਾਂ ਜਦ ਅੰਦਰੂਨੀ ਤਾਰ ਦੀਆਂ, ਹਿਰਦੇ ਦੇ ਵਿੱਚ ਝੱਟ ਤਰੰਗਾਂ ਉੱਠੀਆਂ ਪਿਆਰ ਦੀਆਂ।
ਆਹੋ ਚੱਲ ਪਏ ਸਿਰਜਣਹਾਰ ਸਿਰਜਣੇ ਪ੍ਰੇਮ ਕਹਾਣੀ ਨੂੰ, ਛੱਡ ਸਿੰਘਾਸਣ ਲੈਣ ਪਾਤਸ਼ਾਹ ਆਏ ਰਾਣੀ ਨੂੰ।
ਹੋ ਜਦੋਂ ਸਾਹਮਣੇ ਵੇਖੇ ਚਰਨਾਂ ਦੇ ਬਲਤਾਈ ਐ, ਚਰਨਾਂ ਦੇ ਬਲਤਾਈ ਐ, ਝੱਟ ਹੱਥ ਫੜ ਕੇ ਸਤਿਗੁਰ ਨੇ ਗਲ ਬੱਕੜੀ ਪਾਈ ਐ।
ਆਹੋ ਮਾਂ ਚਰਨੀ ਨੀ ਝੁਕਦੇ ਕਹਿੰਦੇ ਨੇ ਸ਼ਤਰਾਣੀ ਨੂੰ, ਛੱਡ ਸਿੰਘਾਸਣ ਲੈਣ ਪਾਤਸ਼ਾਹ ਆਏ ਰਾਣੀ ਨੂੰ।
ਉਹ ਬੇਸ਼ਕੀਮਤੀ ਗੁਰਾਂ ਦਸ਼ਾਲੇ ਤੋਂ ਮੰਗਵਾਏ ਨੇ, ਦਸ਼ਾਲੇ ਤੋਂ ਮੰਗਵਾਏ ਨੇ, ਬੜੇ ਅਦਬ ਦੇ ਨਾਲ ਦੋਹਾਂ ਦੇ ਗਲ ਵਿੱਚ ਪਾਏ ਨੇ।
ਆਹੋ ਧੰਨ ਭਾਗ ਅੱਜ ਦਰਸ਼ਨ ਦਿੱਤੇ ਕਹਿਣ ਸੁਆਣੀ ਨੂੰ, ਛੱਡ ਸਿੰਘਾਸਣ ਲੈਣ ਪਾਤਸ਼ਾਹ ਆਏ ਰਾਣੀ ਨੂੰ।
ਹੋ ਤੱਕ ਪ੍ਰੀਤਮ ਨੂੰ ਨੈਣੋਂ ਆਂਸੂ ਕੇਰੀ ਜਾਂਦੀ ਸੀ, ਆਂਸੂ ਕੇਰੀ ਜਾਂਦੀ ਸੀ, ਮਸਤਕ ਚੁੰਮ ਕੇ ਕੰਡੀ ਉੱਤੇ ਹੱਥ ਫੇਰੀ ਜਾਂਦੀ ਸੀ।
ਉਹ ਕਹਿੰਦੀ ਐਨਾ ਪਿਆਰ ਕਰੇ ਕਾਹਤੋਂ ਤੂੰ ਫਿਰ ਮਰ ਜਾਣੀ ਨਾ, ਛੱਡ ਸਿੰਘਾਸਣ ਲੈਣ ਪਾਤਸ਼ਾਹ ਆਏ ਰਾਣੀ ਨੂੰ।
ਓ ਸਤਿਗੁਰ ਆਖਣ ਯਾਦ ਤੁਸਾਂ ਦੀ ਆਉਂਦੀ ਰਹਿੰਦੀ ਸੀ, ਤੁਸਾਂ ਦੀ ਆਉਂਦੀ ਰਹਿੰਦੀ ਸੀ, ਹਿਰਦੇ ਨੂੰ ਇਹ ਖਿੱਚ ਸਾਸਾਂ ਦੇ ਪਾਉਂਦੀ ਰਹਿੰਦੀ ਸੀ।
ਆਹੋ ਕਿਸ ਬਿਧ ਮੈਂ ਭੁੱਲ ਸਕਦਾ ਹਾਂ ਉਹ ਪ੍ਰੀਤ ਪੁਰਾਣੀ ਨੂੰ, ਛੱਡ ਸਿੰਘਾਸਣ ਲੈਣ ਪਾਤਸ਼ਾਹ ਆਏ ਰਾਣੀ ਨੂੰ।
ਓ ਮਾਂ ਮੇਰੀ, ਮਾਂ ਮੇਰੀ ਆਖ ਬੁਲਾਈ ਜਾਂਦੇ ਸੀ, ਆਖ ਬੁਲਾਈ ਜਾਂਦੇ ਸੀ, ਪਾਗਲ ਬੱਕੜੀ ਗਲ ਨੂੰ ਪਿਆਰ ਜਤਾਈ ਜਾਂਦੇ ਸੀ।
ਆਹੋ ਕਾਵਿ ਰਚੇ ਕਲਵੰਤ ਉਠਾ ਕੇ ਕਲਮ ਰਬਾਣੀ ਨੂੰ, ਕਹਿੰਦੇ ਕਲਮ ਰਬਾਣੀ ਨੂੰ, ਛੱਡ ਸਿੰਘਾਸਣ ਲੈਣ ਪਾਤਸ਼ਾਹ ਆਏ ਰਾਣੀ ਨੂੰ।
ਜਿਹੜੇ ਰਾਜਾ ਤੇ ਰਾਣੀ ਸੋਚਦੇ ਸੀ ਵੀ ਭਲਾ ਪਹਿਚਾਣ ਲੂਗਾ ਸਾਨੂੰ ਕਲਗੀਆਂ ਵਾਲਾ, ਜਦ ਮਹਾਰਾਜ ਦੇ ਚਰਨਾਂ ਤੇ ਝੁਕੀ ਰਾਣੀ ਮੈਣੀ, ਮਹਾਰਾਜ ਨੇ ਘੁੱਟ ਕੇ ਗਲਵੱਕੜੀ ਪਾ ਲਈ। ਮਾਂ, ਕਦੇ ਮਾਵਾਂ ਵੀ ਪੁੱਤਾਂ ਦੇ ਚਰਨਾਂ ਤੇ ਝੁਕਦੀਆਂ ਹੁੰਦੀਆਂ। ਦੋਵਾਂ ਦੇ ਹੱਥ ਜੁੜ ਗਏ। ਧੰਨ ਹੈ ਕਲਗੀਆਂ ਵਾਲਾ ਪਾਤਸ਼ਾਹ। ਕਵੀ ਲਿਖਦਾ ਹੈ, ਕਲਗੀ ਵਾਲਿਆ ਕਰਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ। ਤੇਰੇ ਚੋਜ ਤੇ ਤੇਰੀ ਵਡਿਆਈ ਵੱਡੀ, ਤੇਰੇ ਗੁਣਾਂ ਦਾ ਚੋਜੀ ਭੰਡਾਰ ਵੱਡਾ। ਜੁਗਾਂ ਤੱਕ ਨਾ ਲੱਥਣਾ ਖਾਲਸੇ ਤੋਂ, ਸਿੱਖ ਕੌਮ ਤੇ ਤੇਰਾ ਆਧਾਰ ਵੱਡਾ। ਤੇਰੀ ਧੰਨ ਕੁਰਬਾਨੀ ਮੇਰੇ ਸ਼ਹਿਨਸ਼ਾਹ ਜੀ, ਕੀਤਾ ਸਿਰਾਂ ਦਾ ਤੂੰ ਹੀ ਵਪਾਰ ਵੱਡਾ। ਆਪਣੇ ਪੁੱਤਰ ਇਸ ਪੰਥ ਤੋਂ, ਇਸ ਕੌਮ ਤੋਂ, ਪੰਥ ਤੋਂ ਨਿਛਾਵਰ ਕਰਕੇ ਸਾਨੂੰ ਮਹਾਰਾਜ ਨੇ ਆਪਣੇ ਪੁੱਤਰ ਬਣਾਇਆ। ਸਤਿਗੁਰੂ ਰਹਿਮਤ ਕਰਨ, ਅਸੀਂ ਮਹਾਰਾਜ ਦੇ ਪੁੱਤਰ ਧੀਆਂ ਬਣ ਕੇ ਦਿਖਾਈਏ। ਅੰਮ੍ਰਿਤ ਛਕੋ, ਸਿੰਘ ਸਜੋ, ਨਾਮ ਬਾਣੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਚਰਨਾਂ ਨਾਲ ਲਾ ਕੇ ਆਪਣਾ ਜੀਵਨ ਸਫਲ ਬਣਾਓ। ਆਓ, ਇੰਨਾ ਕੁਛ ਕਹਿੰਦਾ ਹੋਇਆ ਤੁਹਾਡਾ ਆਪਣਾ ਜਥਾ ਮਨਪ੍ਰੀਤ ਸਿੰਘ ਮਾਨ, ਸਾਥੀ ਜੋਗਿੰਦਰ ਸਿੰਘ ਤੇ ਤਰਸੇਮ ਸਿੰਘ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਮੰਗਦੇ ਹੋਏ ਫਤਿਹ ਬੁਲਾਉਂਦੇ ਆ। ਅਗਲਾ ਪ੍ਰੋਗਰਾਮ ਬਹੁਤ ਹੀ ਸਿਆਣੇ ਅਤੇ ਸੂਝਵਾਨ ਸਕੱਤਰ ਸਾਹਿਬ ਵੱਡੇ ਵੀਰ ਹਰਜਿੰਦਰ ਸਿੰਘ ਜੀ ਮੱਦੋਕੇ, ਉਹ ਆਪ ਦੇ ਨਾਲ ਸਾਂਝਾ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।